ਦੋਸਤੋ, ਜ਼ਿੰਦਗੀ ਵਿੱਚ ਵਿਚਰਦਿਆਂ ਕਈ ਵਾਰੀ ਸਾਡਾ ਵਾਹ ਬਦਕਾਰ ਲੋਕਾਂ ਨਾਲ ਜਾਂ ਮਤਲਬੀ ਲੋਕਾਂ ਨਾਲ ਪੈ ਜਾਂਦਾ ਹੈ। ਕਈ ਵਾਰੀ ਰਿਸ਼ਤੇ ਇੱਦਾਂ ਦੇ ਹੁੰਦੇ ਨੇ ਕਿ ਆਪਾਂ ਉਹਨਾਂ ਨੂੰ ਛੱਡ ਵੀ ਨਹੀਂ ਸਕਦੇ ਅਤੇ ਰੱਖ ਵੀ ਨਹੀਂ ਸਕਦੇ, ਕਿਉਂਕਿ ਉਹ ਲੋਕ ਬਦਕਾਰ ਲੋਕ ਜੋ ਹੁੰਦੇ ਨੇ, ਆਪਣੇ ਸਵਾਰਥ ਲਈ ਗਲਤ ਕੰਮ ਕਰਦੇ ਹਨ, ਝੂਠ, ਧੋਖਾ, ਚਲਾਕੀ ਅਤੇ ਹੋਰਾਂ ਨੂੰ ਤਕਲੀਫ ਦੇਣ ਵਿੱਚ ਹਿਚਕਿਚਾਉਂਦੇ ਨਹੀਂ। ਉਹਨਾਂ ਦੀ ਸੋਚ ਅਕਸਰ ਨੈਗੇਟਿਵ ਹੁੰਦੀ ਹੈ ਅਤੇ ਉਹ ਆਪਣੇ ਲਾਭ ਲਈ ਕਿਸੇ ਦਾ ਵੀ ਨੁਕਸਾਨ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਬਦਕਾਰ ਲੋਕ ਕਿਸੇ ਦਾ ਭਲਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੇ ਦਿਲ ਵਿੱਚ ਸਾਫ਼ ਗੋਈ ਅਤੇ ਦਇਆ ਦੀ ਕਮੀ ਹੁੰਦੀ ਹੈ। ਚੰਗੀ ਸੰਗਤ, ਚੰਗੇ ਵਿਚਾਰ, ਚੰਗੇ ਕਰਮ ਹੀ ਸੁਖੀ ਜੀਵਨ ਨੂੰ ਬਣਾਉਂਦੇ ਹਨ, ਪਰੰਤੂ ਇੱਦਾਂ ਦੇ ਝੂਠੇ ਲੋਕ ਕਿਸੇ ਦਾ ਭਲਾ ਨਹੀਂ ਸੋਚ ਸਕਦੇ। ਸੋ ਆਪਣੀ ਸੋਚ ਨੂੰ ਬਦਲੋ, ਕਿਸੇ ਨੂੰ ਬਦਲਣ ਦੀ ਲੋੜ ਨਹੀਂ। ਵੀਡੀਓ ਚੰਗੀ ਲੱਗੀ ਤਾਂ।